ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C News। Doaba ਇਲਾਕੇ ਦੇ ਮਸ਼ਹੂਰ ਸੰਗੀਤ ਅਦਾਰੇ ਗਰਚਾ ਮਿਊਜ਼ਿਕ ਇੰਸਟੀਚਿਊਟ ਵੱਲੋਂ ਡਿੰਪੀ ਰੈਸਟੋਰੈਂਟ ਬੰਗਾ ਵਿਖੇ ਇੱਕ ਸੰਖੇਪ ਸਮਾਗਮ ਕਰਵਾਇਆ ਗਿਆ। ਇਸ ਮੌਕੇ ਗਰਚਾ ਮਿਊਜ਼ਿਕ ਦੀ ਵਿਦਿਆਰਥਣ ਤੇ ਉੱਭਰ ਰਹੀ ਗਾਇਕਾ ਤਾਨੀਆ ਦਾ ਚੁੰਨੀ ਗੀਤ ਇਲਾਕੇ ਦੀ ਨਾਮੀ ਸ਼ਖਸੀਅਤ ਦਿਲਬਾਗ ਸਿੰਘ ਬਾਗੀ, ਪ੍ਰਧਾਨ ਰੋਟਰੀ ਕਲੱਬ ਬੰਗਾ ਗ੍ਰੀਨ ਵੱਲੋਂ ਰੀਬਨ ਕੱਟ ਕੇ ਰਿਲੀਜ਼ ਕੀਤਾ ਗਿਆ ਅਤੇ ਗੀਤ ਦਾ ਪੋਸਟਰ ਵੀ ਜਾਰੀ ਕੀਤਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡਾਇਰੈਕਟਰ ਗਗਨਦੀਪ ਗਰਚਾ ਨੇ ਆਖਿਆ ਕਿ ਮਰਹੂਮ ਉਸਤਾਦ ਜੋਗਾ ਸਿੰਘ ਗਰਚਾ ਜੀ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਉਹਨਾਂ ਦੇ ਸਾਫ਼ ਸੁਥਰੀ ਗਾਇਕੀ ਦੇ ਮਿਸ਼ਨ ਨੂੰ ਪ੍ਰਫੁੱਲਤ ਕਰਦਿਆਂ ਅਸੀਂ ਉਹਨਾਂ ਦੀ ਕਲਮ ਤੋਂ ਲਿਖਿਆ ਗੀਤ ਚੁੰਨੀ ਲੋਕ ਅਰਪਿਤ ਕੀਤਾ ਹੈ।
ਅੱਜ ਦੇ ਇਸ ਸਮਾਗਮ ਦੇ ਵਿੱਚ ਪਹੁੰਚੀਆਂ ਹੋਈਆਂ ਸਾਰੀਆਂ ਮਹਾਨ ਸ਼ਖਸੀਅਤਾਂ ਦਾ ਗਰਚਾ ਮਿਊਜ਼ਿਕ ਇੰਸਟੀਚਿਊਟ ਅਤੇ ਗਰਚਾ ਮਿਊਜ਼ਿਕ ਪ੍ਰੋਡਕਸ਼ਨ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹੈ। ਸੋ ਸਾਡਾ ਜਿਹੜਾ ਅੱਜ ਦਾ ਇਹ ਸਮਾਗਮ ਅਸੀਂ ਉਲੀਕਿਆ ਹੋਇਆ, ਉਹਦਾ ਸਾਡਾ ਮੁੱਖ ਮਕਸਦ ਹੈ ਸਾਡੇ ਮਰਹੂਮ ਉਸਤਾਦ ਜੋਗਾ ਸਿੰਘ ਗਰਚਾ ਜੀ ਦੀ ਸੋਚ ਨੂੰ ਅਸੀਂ ਪ੍ਰਫੁੱਲਤ ਕਰਨਾ। ਬੇਸ਼ੱਕ ਦੋ ਹਜ਼ਾਰ ਬਾਈ ਸਾਡਾ ਸਾਥ ਉਹ ਸਰੀਰਕ ਤੌਰ 'ਤੇ ਛੱਡ ਗਏ ਆ, ਪਰ ਜਿਹੜੀ ਉਹਨਾਂ ਦੀ ਇੱਕ ਚੇਟਕ ਹੈ, ਇੱਕ ਜਿਹੜੀ ਦੀ ਚੇਣਕ ਸਾਨੂੰ ਲਾ ਚੁੱਕੇ ਆ ਕਿ ਤੁਸੀਂ ਮੇਰੇ ਮਿਸ਼ਨ ਨੂੰ ਜਾਂ ਅੱਜ ਕੱਲ੍ਹ ਲੱਚਰ ਗਾਇਕੀ ਆ, ਸਮਾਜ ਸਾਡਾ ਭਟਕ ਰਿਹਾ, ਅਤੇ ਤੁਸੀਂ ਉਸ ਮਿਸ਼ਨ ਨੂੰ ਪ੍ਰਫੁੱਲਤ ਕਰਨਾ, ਅੱਗੇ ਲੈ ਕੇ ਆਉਣਾ। ਸੋ ਅਸੀਂ ਅਲੱਗ-ਅਲੱਗ ਆਵਾਜ਼ਾਂ ਤਹਿਤ ਗਰਚਾ ਮਿਊਜ਼ਿਕ ਇੰਸਟੀਚਿਊਟ ਜੋ ਸਾਡੇ ਵਿਦਿਆਰਥੀ ਸੰਗੀਤ ਸਿੱਖਦੇ ਆ, ਅਸੀਂ ਉਹਨਾਂ ਨੂੰ ਤਿਆਰ ਕਰਦੇ ਹਾਂ। ਤਿਆਰ ਕਰਕੇ ਉਹਨਾਂ ਨੂੰ ਸੱਭਿਆਚਾਰ ਦੀ ਗੁੜ੍ਹਤੀ ਦਿੰਦੇ ਹਾਂ, ਚੰਗਾ ਗਾਓ, ਸੋਹਣਾ ਗਾਓ, ਸਾਫ਼ ਸੁਥਰਾ ਗਾਓ, ਸਮਾਜ ਨੂੰ ਚੰਗੀ ਸੇਧ ਮਿਲੇ। ਸੋ ਉਸ ਲੜੀ ਤਹਿਤ ਅਸੀਂ ਗਾਇਕਾ ਤਾਨੀਆ, ਉੱਭਰ ਰਹੀ ਗਾਇਕਾ ਤਾਨੀਆ, ਜਿਹਦਾ ਗੀਤ ਚੁੰਨੀ ਅਸੀਂ ਅੱਜ ਰਿਲੀਜ਼ ਕਰ ਰਹੇ ਹਾਂ। ਉਹ ਇਹ ਗੀਤ ਫਾਦਰ ਸਾਹਿਬ ਦੀ ਕਲਮ ਤੋਂ ਹੀ ਲਿਖਿਆ ਹੋਇਆ ਗੀਤ ਹੈ ਅਤੇ ਜਿਹਦਾ ਸੰਗੀਤ ਆ ਮਿਸਟਰ ਆਰ ਬੀ ਨੇ ਦਿੱਤਾ ਹੋਇਆ ਹੈ। ਅਤੇ ਸਾਡੀ ਗਰਚਾ ਮਿਊਜ਼ਿਕ ਪ੍ਰੋਡਕਸ਼ਨ ਜਿਹੜੀ ਫਾਦਰ ਸਾਹਿਬ ਦੇ ਤੁਰ ਜਾਣ ਤੋਂ ਬਾਅਦ ਅਸੀਂ ਤਿਆਰ ਕੀਤੀ ਆ ਕੰਪਨੀ, ਅਸੀਂ ਉਹਦੇ ਵਿੱਚ ਜਿੰਨੇ ਵੀ ਗੀਤ ਆ ਸਭ ਗੀਤ ਹੀ ਤਿਆਰ ਕਰਦੇ ਹਾਂ, ਇੰਸਟੀਚਿਊਟ ਦੇ ਬੱਚਿਆਂ ਦੇ ਗੀਤ ਤਿਆਰ ਕਰਦੇ ਹਾਂ, ਅਤੇ ਇਸੇ ਲੈਵਲ ਹੇਠ ਇਹ ਗੀਤ ਹੈ, ਇਹ ਅਸੀਂ ਤਿਆਰ ਕੀਤਾ ਅੱਜ। ਇਹ ਸੋਸ਼ਲ ਸਾਈਟਸ 'ਤੇ ਆਈਟਿਊਨ, ਸਾਵਨ, ਹੰਗਾਮਾ, YouTube world wide release ਹੋ ਗਿਆ ਹੈ। ਉਸ ਤੋਂ ਇਲਾਵਾ ਸਾਡੇ ਅੱਜ ਦੇ ਮੁੱਖ ਮਹਿਮਾਨ ਸਾਡੇ ਸਤਿਕਾਰਤ ਦਿਲਬਾਗ ਸਿੰਘ ਬਾਗੀ ਜੀ ਹੁਣੀ, ਪ੍ਰਧਾਨ ਰੋਟਰੀ ਕਲੱਬ ਬੰਗਾ ਗ੍ਰੀਨ, ਅਤੇ ਉਹਨਾਂ ਨੇ ਅੱਜ ਇਸ ਰਿਲੀਜ਼ਿੰਗ ਦੀ ਜਿਹੜੀ ਰਸਮ ਹੈ ਉਹ ਅਦਾ ਕਰਨਗੇ। ਅਤੇ ਉਸ ਤੋਂ ਇਲਾਵਾ ਸਾਡੇ ਭਾਜੀ ਅਮਰਦੀਪ ਬੰਗਾ ਜੀ ਸਮਾਜ ਸੇਵਕ ਅਤੇ ਉਹਨਾਂ ਦਾ ਆਪਣਾ ਵਿਸ਼ਵਕਰਮਾ ਕੰਪਿਊਟਰ ਸੈਂਟਰ ਹੈ। ਸੋ ਸਾਨੂੰ ਹਰ ਤਰ੍ਹਾਂ ਗਾਈਡ ਕਰਦੇ ਰਹਿੰਦੇ ਆ ਕਿਵੇਂ ਕਿਵੇਂ ਤੁਸੀਂ ਕਿੱਦਾਂ ਕਿੱਦਾਂ ਸੰਗੀਤ ਲਾਈਨ 'ਚ ਅੱਗੇ ਆਉਣਾ, ਕੀ ਕੀ ਕੰਟੈਂਟ ਹੈ, ਕਿਉਂਕਿ ਇਕੱਲਾ ਬੰਦਾ ਕਦੀ ਇਕੱਲਾ ਨਹੀਂ ਹੁੰਦਾ। ਜਦੋਂ ਟੀਮ ਬਣਦੀ ਆ, ਸਲਾਹ ਮਸ਼ਵਰੇ ਹੁੰਦੇ ਆ, ਅਸੀਂ ਕਿਤੋਂ ਵੀ ਕਿਤੇ ਗਲਤ ਨਾ ਹੋ ਜਾਈਏ, ਅਸੀਂ ਉਹ ਸਿੱਖ ਲਈਦਾ। ਸੋ ਸਾਡੀ ਇਹ ਕੋਸ਼ਿਸ਼ ਹੈ ਜੀ ਅਤੇ ਸਾਨੂੰ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਏਗੀ।
ਗਰਚਾ ਸਾਹਿਬ ਦੀ ਸੋਚ ਤੇ ਕਿੰਨਾ ਕੁ ਮੈਂ ਕਿਹਾ ਸੰਸਥਾ ਤੁਹਾਡੀ ਕੰਮ ਕਰ ਰਹੀ ਹੈ?
ਦੇਖੋ ਜੀ, ਅਸੀਂ ਫਾਦਰ ਸਾਹਿਬ ਦੋ ਹਜ਼ਾਰ ਬਾਈ 'ਚ ਐਕਸਪਾਇਰ ਹੋਏ ਸੀ। ਉਸ ਤੋਂ ਬਾਅਦ ਅਸੀਂ ਉਹਨਾਂ ਦੀ ਯਾਦ ਵਿੱਚ ਬਰਸੀ ਮਨਾਉਂਦੇ ਹਾਂ, ਜਨਮ ਦਿਨ ਮਨਾਉਂਦੇ ਹਾਂ। ਜਿਹੜਾ ਟਾਈਟਲ ਸਾਡਾ ਇਹੀ ਆ ਕਿ ਮੇਰੀ ਵਿਰਾਸਤ ਮੇਰੇ ਗੀਤ, ਇੱਕ ਸ਼ਾਮ ਪੰਜਾਬੀ ਵਿਰਾਸਤੀ ਗਾਇਕੀ ਦੇ ਨਾਮ। ਕਦੇ ਵੀ ਸਾਡਾ ਜਿਹੜਾ ਬੈਨਰ ਇੰਸਟੀਚਿਊਟ ਦਾ, ਉਹ 'ਤੇ ਕਦੇ ਹਥਿਆਰ ਨਹੀਂ ਪ੍ਰਮੋਟ ਹੋਏ ਔਰ ਉਹ 'ਤੇ ਕਦੇ ਵੀ ਨੰਗੇਜ਼ ਨਹੀਂ ਪ੍ਰਮੋਟ ਹੋਇਆ। ਸਾਡੀ ਪ੍ਰੋਡਕਸ਼ਨ 'ਚ ਜਿੰਨੇ ਵੀ ਗਾਣੇ ਆਏ ਆ, ਸੱਤ ਅੱਠ ਅਸੀਂ ਕੀਤੇ ਆ, ਉਹ 'ਚ ਇੱਕ ਸੱਭਿਆਚਾਰਕ ਜਾਂ ਇੱਕ ਸਮਾਜ ਨੂੰ ਸਾਫ਼ ਸੁਥਰੀ ਗਾਇਕੀ ਦਾ ਸੰਦੇਸ਼ ਦੇਣ ਵਾਲੇ ਹੀ ਅਸੀਂ ਕੀਤੇ ਆ।
ਚੁੰਨੀ ਤੇ ਜਿਹੜਾ ਗੀਤ ਹੈ, ਇਹਦਾ ਸੰਦੇਸ਼ ਕੀ ਹੈ ਜੀ?
ਅੱਜ ਕੱਲ੍ਹ ਜਿਹੜੇ ਗਾਇਕ ਆ ਜੀ, ਉਹ ਕੀ ਕਰਦੇ ਆ, ਕੁੜੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ ਬੱਸਾਂ ਵਰਗੀਆਂ, ਜਾਂ ਕਹਿੰਦੇ ਚੱਕ ਲਓ, ਅਸੀਂ ਕਬਜ਼ੇ ਲੈਣੇ, ਅਸੀਂ ਆਹ ਕਰਨਾ। ਪਰ ਫਾਦਰ ਸਾਹਿਬ ਕਹਿੰਦੇ ਮੇਰੀ ਚੁੰਨੀ ਨੂੰ ਬਚਾ ਲਓ ਵੇ ਪੰਜਾਬੀਓ, ਕੁਝ ਗਾਇਕਾਂ ਨੇ ਕੀਤਾ ਲੀਰੋ ਲੀਰ ਵੇ, ਮੇਰਾ ਫੀਤਿਆਂ ਦੇ ਨਾਲ ਲੱਕ ਮਿਣ ਕੇ ਪੁੱਠੀ ਲਿਖੀ ਜਾਂਦੀ ਮੇਰੀ ਤਕਦੀਰ ਵੇ। ਸੋ ਇਹਦੇ ਵਿੱਚ ਆਪਣੇ ਆਪ 'ਚ ਇਹਦੀ ਸਥਾਈ 'ਚ ਪਤਾ ਲੱਗਦਾ ਕਿ ਇਹਦਾ ਟਾਈਟਲ ਜਾਂ ਇਹਦਾ ਸਮਾਜ ਨੂੰ ਸੰਦੇਸ਼ ਕੀ ਹੈ।
ਠੀਕ ਹੈ। ਮੈਡਮ ਤਾਨੀਆ ਜੀ ਜਿਹੜੇ ਨੇ, ਉਹ ਕੀ ਸਟੂਡੈਂਟ ਰਹੇ ਨੇ ਜਾਂ ਕਿੱਦਾਂ ਅਪਰੋਚ ਕੀਤੀ ਉਹਨਾਂ ਨੇ?
ਤਾਨੀਆ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਡੇ ਕੋਲ ਸਿੱਖਣ ਆਈ ਸੀ ਫਾਦਰ ਸਾਹਿਬ ਦੇ ਕੋਲ, ਤਾਂ ਉਦੋਂ ਬੜੀ ਛੋਟੀ ਹੁੰਦੀ ਸੀ ਤੇ ਪੰਦਰਾਂ ਅਗਸਤ ਛੱਬੀ ਜਨਵਰੀ ਵਿੱਚ ਫਾਦਰ ਸਾਹਿਬ ਨਾਲ ਤਿਆਰ ਕਰਾ ਕੇ ਲੈ ਕੇ ਜਾਣਾ। ਤੇ ਦੇਖੋ, ਬੱਚੇ ਦੀ ਆਪਣੀ ਮਿਹਨਤ ਹੁੰਦੀ ਹੈ, ਬੱਚੇ ਕਾਫੀ ਆਉਂਦੇ, ਇਹ ਨਹੀਂ ਕਿ ਸੌ ਬੱਚਾ ਸੌ ਨੇ ਸਿੰਗਰ ਬਣ ਜਾਣਾ ਹੁੰਦਾ, ਇੱਕ ਲਗਨ ਹੁੰਦੀ ਹੈ, ਚੇਟਕ ਹੁੰਦੀ ਹੈ ਇਸ ਕੰਮ ਲਈ। ਸੋ ਤਾਨੀਆ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਸਾਡੇ ਨਾਲ ਜੁੜੀ ਹੋਈ ਹੈ ਤੇ ਸਾਨੂੰ ਲੱਗਾ ਤਾਂ ਬੱਚੀ ਦੀ ਹੁਣ ਇਸ ਲੈਵਲ ਤੱਕ ਆਏਗੀ, ਵਧੀਆ ਮੁਕਾਮ, ਕਾਫੀ ਸਾਨੂੰ ਇਸ ਕੁੜੀ ਤੋਂ ਮਾਣ ਵਾ, ਆਸਾਂ ਵੀ ਹੈ ਕਿ ਫਾਦਰ ਸਾਹਿਬ ਦਾ ਸਾਡੀ ਸੋਚ ਨੂੰ ਡਿਵੈਲਪ ਕਰਕੇ ਉੱਚਾ ਕਰੇਗੀ।
ਹਾਂਜੀ ਸਰ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। punjab ਅਠੱਤਰ ਟੀਵੀ ਤੇ A T C news channel Bhaskar ਦੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਬੜਾ ਮੁਬਾਰਕ ਦਿਨ ਆ, ਜਦੋਂ ਗਰਚਾ ਮਿਊਜ਼ਿਕ ਪ੍ਰੋਡਕਸ਼ਨ ਦੇ ਵੱਲੋਂ ਇੱਕ ਸੱਭਿਆਚਾਰਕ ਗੀਤ ਚੁੰਨੀ ਜਿਹੜਾ ਸਾਡੀ ਬੇਟੀ ਤਾਨੀਆ ਦੀ ਆਵਾਜ਼ ਦੇ ਵਿੱਚ ਰਿਲੀਜ਼ ਕੀਤਾ ਜਾ ਰਿਹਾ। ਪਹਿਲਾਂ ਤਾਂ ਮੈਂ ਮਰਹੂਮ ਜੋਗਾ ਸਿੰਘ ਗਰਚਾ ਜੀ ਨੂੰ ਸ਼ਰਧਾ ਦੇ ਅਕੀਦਾ ਫੁੱਲ ਭੇਟ ਕਰਦਾ ਕਿ ਜਿਹੜਾ ਉਹਨਾਂ ਦੀ ਜ਼ਿੰਦਗੀ ਦਾ ਸਫ਼ਰ ਰਿਹਾ, ਉਹ ਹਮੇਸ਼ਾ ਹੀ ਨਿੱਜੀ ਸਵਾਰਥਾਂ ਨੂੰ ਨਿੱਜੀ ਸਵਾਰਥਾਂ ਤੋਂ ਉੱਪਰ ਉੱਠ ਕੇ ਸਾਂਝ ਦੇ ਘੇਰੇ ਵਿੱਚ ਆ ਕੇ ਕੋਈ ਸਰਬੱਤ ਦੇ ਭਲੇ ਦੀ ਉਹਨਾਂ ਨੇ ਗੱਲ ਕੀਤੀ। ਬੜਾ ਮਿਸ਼ਨਰੀ ਨੌਜਵਾਨ ਸੀ, ਸਾਡੀ ਉਮਰ ਲਗਭਗ ਇੱਕੋ ਜਿਹੀ ਸੀ ਅਤੇ ਉਹਨਾਂ ਨੇ ਮਤਲਬ ਇਹ ਆ ਸਮਾਜ ਦੇ ਵਿੱਚ ਜਿਹੜਾ ਖਲਾਅ ਸੀ ਉਹਨੂੰ ਕਵਰ ਕਰਨ ਲਈ, ਸਮਾਜ ਦੇ ਆਏ ਹਰ ਜ਼ਖਮ ਦੇ ਉੱਤੇ ਮਲ੍ਹਮ ਲਾਉਣ ਦੇ ਲਈ ਆਪਣੀ ਜ਼ਿੰਦਗੀ ਦੇ ਜਿਹੜਾ ਅਨਮੋਲ ਸਮਾਂ ਆ ਉਹ ਸਮਰਪਿਤ ਕੀਤਾ। ਲੇਕਿਨ ਉਹ ਕਿਸੇ ਨਾਮੁਰਾਦ ਬਿਮਾਰੀ ਕਰਕੇ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ ਆ। ਅਤੇ ਉਹਨਾਂ ਦੀ ਜਿਹੜੀ ਸੋਚ ਸੀ, ਉਸ ਸੋਚ ਦੇ ਮਹਾਨ ਲੰਬਰਦਾਰ ਗਗਨਜੀਤ ਜੀ ਜਿਹੜੀ ਉਸ ਸੋਚ ਦੇ ਉੱਤੇ ਪਹਿਰਾ ਦੇ ਰਹੇ ਆ। ਅਤੇ ਅੱਜ ਜਦੋਂ ਇਸ ਪਦਾਰਥਵਾਦੀ ਯੁੱਗ ਦੇ ਵਿੱਚ ਵੀ ਹਰ ਬੰਦਾ ਜਿਹੜਾ ਪੈਸੇ ਦੀ ਦੌੜ ਦੇ ਵਿੱਚ ਗਲਤਾਨ ਹੋਇਆ ਫਿਰਦਾ ਅਤੇ ਜਿਹੜੀਆਂ ਸਮਾਜ ਪ੍ਰਤੀ ਇੱਕ ਇਨਸਾਨ ਦੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਦੇ ਉੱਤੋਂ ਬੇਮੁਖੀ ਦਾ ਪ੍ਰਗਟਾਵਾ ਕਰ ਰਿਹਾ, ਉੱਥੇ ਮੈਂ ਸਮਝਦਾ ਵੀ ਗਰਚਾ ਮਿਊਜ਼ਿਕ ਪ੍ਰੋਡਕਸ਼ਨ ਨੇ ਇੱਕ ਬਹੁਤ ਹੀ ਸ਼ਾਨਦਾਰ ਰਵਾਇਤ ਤੋਰੀ ਆ। ਇਸ ਦੀ ਆਪਣੀ ਇਸ ਫੀਲਡ ਦੇ ਵਿੱਚ ਇੱਕ ਅਮੀਰ ਸੱਭਿਆਚਾਰ ਜਿਹੜਾ ਕੁਛ ਲੋਕਾਂ ਨੇ ਪੈਸੇ ਦੀ ਦੌੜ ਦੇ ਵਿੱਚ, ਜਿਸ ਦਾ ਮਤਲਬ ਇਹ ਆ ਵੀ ਸਾਡੇ ਕੋਲੋਂ ਇਹ ਮਤਲਬ ਇਹ ਆ ਇਸ ਸੱਭਿਆਚਾਰ ਦੇ ਗ੍ਰਾਫ ਨੂੰ ਮਤਲਬ ਇਹ ਆ ਖੋਹਣ ਦੀ ਕੋਸ਼ਿਸ਼ ਕੀਤੀ ਆ, ਅਤੇ ਉਸ ਸੱਭਿਆਚਾਰ ਨੂੰ ਪ੍ਰਮੋਟ ਕਰਨ ਦੇ ਲਈ ਮਤਲਬ ਸਮੇਂ-ਸਮੇਂ 'ਤੇ ਬੜੀ ਇਹਨਾਂ ਦੀ ਭਰਵੀਂ ਹਾਜ਼ਰੀ ਲੱਗੀ ਆ, ਜੋ ਬੜੀ ਮਾਣ ਅਤੇ ਸਨਮਾਨ ਦੀ ਪਾਤਰ ਹੈ। ਇਹਨਾਂ ਦੇ ਜਿਹੜੇ ਪੇਸ਼ ਕੀਤੇ ਗੀਤ ਆ, ਮਤਲਬ ਉਹ ਇੱਕ ਹਰ ਬੰਦਾ ਜਿਹੜਾ ਆਪਣੇ ਪਰਿਵਾਰ 'ਚ ਸੁਣ ਸਕਦਾ, ਜਿਹੜੇ ਦੇ ਲਈ ਬੜੀ ਮਤਲਬ ਇਹ ਫਖਰ ਵਾਲੀ ਗੱਲ ਆ। ਜਿੱਥੇ ਦੇਸ਼ ਭਗਤੀ ਦੀ ਗੱਲ ਹੁੰਦੀ ਆ, ਜਿੱਥੇ ਕੋਈ ਸਮਾਜਿਕ ਸਾਂਝ ਨੂੰ ਮਜ਼ਬੂਤ ਕਰਨ ਦੀ ਗੱਲ ਹੁੰਦੀ ਆ, ਉਹ ਜਿਹਾ ਜਿਹੜਾ ਗੀਤ ਹੈਗਾ। ਅੱਜ ਜਿੱਥੇ ਜਵਾਨੀ ਭਟਕ ਰਹੀ ਆ, ਆਪਣੇ ਆਦੇਸ਼ਾਂ ਨੂੰ ਮਤਲਬ ਇਹ ਆ ਵੀ ਭੁੱਲ ਕੇ ਫੈਸ਼ਨ ਪ੍ਰਸਤੀ ਦੇ ਵਿੱਚ ਹੋਰ ਮਤਲਬ ਇਹ ਆ ਵੀ ਸੋਚ ਜਿਹੜੀ ਇਹੋ ਜਿਹੀ ਲੈ ਲਈ ਆ ਜਿਹੜੀ ਸਮਾਜ ਅਤੇ ਦੇਸ਼ ਦੇ ਹਿੱਤ 'ਚ ਨਹੀਂ, ਉੱਥੇ ਇੱਕ ਚੁੰਨੀ ਵਰਗਾ ਇੱਕ ਜਿਹੜਾ ਮਤਲਬ ਗੀਤ ਸ ਸਵਰਗੀ ਜੋਗਾ ਸਿੰਘ ਰਚਨਾ ਨੇ ਲਿਖਿਆ, ਇੱਕ ਜਵਾਨੀ ਦੇ ਲਈ ਵੀ ਵੰਗਾਰ ਆ, ਅਤੇ ਉਹਨਾਂ ਗੀਤਾ ਗੀਤਕਾਰ ਅਤੇ ਲਿਖਾਰੀ ਜਿਹੜੇ ਆ ਜਾਂ ਮਤਲਬ ਗਾਇਕ ਆ, ਜਿਹੜੇ ਮਤਲਬ ਇੱਕ ਪੈਸੇ ਦੀ ਖਾਤਰ ਜਿਹੜਾ ਆ ਮਤਲਬ ਇਹ ਆ ਵੀ ਆਪਣੀਆਂ ਜੋ ਸਮਾਜ ਪ੍ਰਤੀ ਜ਼ਿੰਮੇਵਾਰੀਆਂ ਉਹਨੂੰ ਭੁੱਲ ਰਹੇ ਆ, ਅਤੇ ਉਹਨਾਂ ਲਈ ਵੀ ਇੱਕ ਚੈਲੰਜ ਹੈਗਾ। ਮੈਂ ਇਹ ਸਮਝਦਾ ਵੀ ਇਹ ਜਿਹੜਾ ਗੀਤ ਹੈ ਇਹ ਹਰ ਘਰ ਘਰ ਦੇ ਵਿੱਚ ਲੋਕ ਜਿਹੜਾ ਇਹਨੂੰ ਪਸੰਦ ਕਰਨਗੇ, ਅਤੇ ਬੇਟੀ ਤਾਨੀਆ ਜਿਹੜੀ ਅਜੇ ਮਤਲਬ ਜਿਹਦੀ ਅਜੇ ਗਾਇਕੀ ਦੇ ਵਿੱਚ ਅਜੇ ਸਫ਼ਰ ਦੀ ਸ਼ੁਰੂਆਤ ਹੋ ਰਹੀ ਆ, ਅਤੇ ਮੈਂ ਇਹਨੂੰ ਵੀ ਇਸ ਨੇਕ ਕਾਰਜ ਲਈ ਮੁਬਾਰਕਬਾਦ ਦਿੰਦਾ, ਅਤੇ ਇਹ ਗੀਤ ਜਿਹੜਾ ਬੁਲੰਦੀਆਂ ਨੂੰ ਛੂਹੇ ਅਤੇ ਗਰਚਾ ਮਿਊਜ਼ਿਕ ਪ੍ਰੋਡਕਸ਼ਨ ਜਿਹੜਾ ਆ ਉਹ ਮਤਲਬ ਹੋਰ ਵੀ ਇਹਨੂੰ ਹਿੰਮਤ ਬਖਸ਼ੇ ਆਉਣ ਵਾਲੇ ਸਮੇਂ ਦੇ ਵਿੱਚ। ਮੈਂ ਬਤੌਰ ਐਨ ਜੀ ਓ, ਜਿੱਥੇ ਅਸੀਂ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਲੋੜਵੰਦਾਂ ਦੀ ਮਦਦ ਲਈ ਯਤਨਸ਼ੀਲ ਹਾਂ, ਮੈਂ ਸਮਝਦਾ ਵੀ ਇਸ ਮਤਲਬ ਇਹ ਆ ਵੀ ਜਿਹੜੇ ਜੋ ਮਤਲਬ ਇਹ ਆ ਵੀ ਗਗਨਜੀਤ ਗਰਚਾ ਮਿਊਜ਼ਿਕ ਪ੍ਰੋਡਕਸ਼ਨ ਦੇ ਬੈਨਰ ਥੱਲੇ ਕੰਮ ਕਰ ਰਹੇ ਆ, ਅਤੇ ਮੈਂ ਅੱਜ ਦੀ ਇਸ ਮੁਬਾਰਕ ਘੜੀ 'ਤੇ ਇਹ ਵਾਅਦਾ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ ਵੀ ਜਿੱਥੇ ਕੋਈ ਸਮਾਜ ਲਈ ਚੰਗੀ ਗੱਲ ਹੁੰਦੀ ਆ ਉੱਥੇ ਸਾਡਾ ਇਹ ਫਰਜ਼ ਬਣਦਾ, ਹਰ ਇੱਕ ਇਲਾਕਾ ਨਿਵਾਸੀ ਦਾ ਫਰਜ਼ ਬਣਦਾ ਵੀ ਉੱਥੇ ਘੱਟੋ ਘੱਟ ਤੁਸੀਂ ਐਪਰੀਸ਼ੀਏਟ ਜ਼ਰੂਰ ਕਰੋ ਉਸ ਬੰਦੇ ਨੂੰ। ਅਤੇ ਕੀ ਇੱਕ ਸਮਾਜ ਦੀ ਰਵਾਇਤ ਆ ਵੀ ਜੇ ਮਾੜੇ ਬੰਦੇ ਨੂੰ ਅਸੀਂ ਅਹਿਸਾਸ ਨਾ ਕਰਾਈਏ ਵੀ ਉਹ ਕੀ ਕਰਮ ਕਰ ਰਿਹਾ, ਇੱਕ ਚੰਗੇ ਬੰਦੇ ਨੂੰ ਸ਼ਾਬਾਸ਼ ਨਾ ਦਈਏ, ਕਿਉਂਕਿ ਜਿਹੜੀ ਕਿਸੇ ਨੂੰ ਥਾਪੀ ਵੀ ਦਿੱਤੀ ਜਾਂਦੀ ਹੈ ਨਾ, ਉਹ ਵੀ ਇੱਕ ਸੰਜੀਵਨੀ ਬੂਟੀ ਦਾ ਕੰਮ ਕਰਦੀ ਆ। ਉਹਦੇ ਨਾਲ ਇੱਕ ਬੰਦੇ ਦਾ ਮੋਰਲ ਬੂਸਟ ਹੁੰਦਾ। ਜ਼ਰੂਰੀ ਨਹੀਂ ਹੈ ਕਿ ਤੁਸੀਂ ਕਿਸੇ ਨਾਲ ਦੀ ਮਤਲਬ ਪੈਸੇ ਦੇ ਕੇ ਮਦਦ ਕਰਨੀ ਆ, ਲੇਕਿਨ ਜੇ ਤੁਸੀਂ ਕਿਸੇ ਨੂੰ ਐਪਰੀਸ਼ੀਏਟ ਕਰਦੇ ਆ ਤਾਂ ਉਹ ਮੈਂ ਸਮਝਦਾ ਵੀ ਉਹ ਨੌਜਵਾਨ ਜੋ ਵੀ ਕੋਈ ਸੰਸਥਾ ਹੈਗੀ ਆ, ਉਹ ਮਤਲਬ ਹੋਰ ਵੀ ਮਤਲਬ ਇਹ ਆ ਵੀ ਦੋ ਸਟੈਪ ਅੱਗੇ ਕਦਮ ਕਰੇਗੀ।
ਹਾਂਜੀ।
ਸਭ ਤੋਂ ਪਹਿਲਾਂ ਗਰਚਾ ਮਿਊਜ਼ਿਕ ਅਕੈਡਮੀ ਦੇ ਸਮੂਹ ਜਿਹੜਾ ਸਟਾਫ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਜਿਹੜੇ ਸਰਦਾਰ ਜੋਗਾ ਸਿੰਘ ਗਰਚਾ, ਉਹਨਾਂ ਦੀ ਸੋਚ ਦੇ ਉੱਤੇ ਚੱਲਦੇ ਹੋਏ ਅੱਜ ਇੱਕ ਜਿਹੜਾ ਇਹ ਗੀਤ ਹੈ 'ਚੁੰਨੀ', ਇਹ ਬੇਟੀ ਤਾਨੀਆ ਦੀ ਆਵਾਜ਼ ਦੇ ਵਿੱਚ ਔਰ ਰਜਤ ਭੱਟ ਦੇ ਮਿਊਜ਼ਿਕ ਦੇ ਵਿੱਚ ਅੱਜ ਰਿਲੀਜ਼ ਹੋਣ ਜਾ ਰਿਹਾ। ਸੋ ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ ਵੱਡੀ ਗੱਲ ਇਹ ਹੁੰਦੀ ਹੈ ਕਿ ਸ਼ਬਦ ਗੁਰੂ ਹੈ, ਕਿ ਸ਼ਬਦ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ। ਹਰ ਗ੍ਰੰਥ ਦੇ ਵਿੱਚ, ਚਾਹੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਲਈਏ, ਚਾਹੇ ਗੀਤਾ ਦੀ ਗੱਲ ਕਰ ਲਈਏ, ਚਾਹੇ ਕੁਰਾਨ ਦੀ ਗੱਲ ਕਰ ਲਈਏ, ਕਿ ਜਿਹੜਾ ਸ਼ਬਦ ਹੈ ਉਹ ਬਹੁਤ ਵੱਡੀ ਚੀਜ਼ ਹੈ ਔਰ ਸ਼ਬਦ ਹੀ ਜਿਹੜੀ ਹੈ ਉਹ ਬਾਊਂਸ ਬੈਕ ਦਿੰਦਾ। ਜੇ ਜੀ ਕਹਿੰਦੇ ਆ ਤਾਂ ਜੀ ਕਹਾਉਂਦੇ ਆ। ਔਰ ਜੇ ਲੋਕ, ਜਿਹੜੇ ਲੋਕ ਕਹਿੰਦੇ ਨੇ ਕਿ ਗੀਤ ਜਿਹੜੇ ਜਾਂ ਗੀਤਕਾਰ ਜਿਹੜੇ ਇਹ ਗੱਲ ਕਹਿੰਦੇ ਨੇ ਸਿਰਫ ਐਂਟਰਟੇਨਮੈਂਟ ਦਾ ਜ਼ਰੀਆ ਆ ਗੀਤ, ਅਤੇ ਜੋ ਮਰਜ਼ੀ ਗਾਈ ਜਾਓ, ਜੋ ਮਰਜ਼ੀ ਪਰੋਸੀ ਜਾਓ, ਮੈਂ ਉਹਦੇ ਨਾਲ ਸਹਿਮਤ ਨਹੀਂ ਹੈ, ਕਿਉਂਕਿ ਜਿਹੜੀ ਚੀਜ਼ ਤੁਸੀਂ ਸਮਾਜ ਦੇ ਵਿੱਚ ਵੰਡਦੇ ਪਏ ਆ ਉਹਦਾ ਬਾਊਂਸ ਬੈਕ ਆਉਣਾ ਹੀ ਆਉਣਾ। ਡੀ ਜੇ ਦੇ ਉੱਤੇ ਕਾਫੀ ਹੱਦ ਤੱਕ ਜਿਹੜੀਆਂ ਲੜਾਈਆਂ ਦਾ ਕਾਰਨ ਬਣਦੇ ਆ, ਕਈ ਵਾਰੀ ਗੀਤ ਬਣਦੇ ਆ। ਤੁਸੀਂ ਬਹੁਤ ਸਾਰੇ ਗੀਤਾਂ ਦੇ ਵਿੱਚ ਜਦੋਂ ਉਹ ਭਾਵਨਾ ਬੱਚੇ ਆਪਣੇ ਆਪਣੇ ਉੱਪਰ ਲੈ ਕੇ ਆਉਂਦੇ ਆ ਤਾਂ ਫਿਰ ਉਹ ਗੋਲੀਆਂ ਚੱਲਦੀਆਂ ਨੇ, ਲੜਾਈਆਂ ਹੁੰਦੀਆਂ, ਝਗੜੇ ਹੁੰਦੇ ਆ, ਤਾਂ ਉਹਦਾ ਕਾਰਨ ਉਹ ਗੀਤ ਸ਼ਬਦ ਬੋਲ ਉਹ ਆਪਣੇ ਆਪ ਦੇ ਉੱਤੇ ਅਪਲਾਈ ਕਰ ਲੈਂਦੇ ਬੱਚੇ, ਕਿਉਂਕਿ ਇੱਕ ਉਮਰ ਹੀ ਇੱਦਾਂ ਦੀ ਹੁੰਦੀ ਹੈ ਜਿਹੜੀ ਸੋਲਾਂ ਸਾਲ ਦੀ ਜਾਂ ਸਤਾਰਾਂ ਸਾਲ ਦੀ ਉਮਰ ਬੱਚਿਆਂ ਦੀ ਹੁੰਦੀ ਹੈ, ਉਹਦੇ ਵਿੱਚ ਬੱਚੇ ਜੋ ਸੁਣਦੇ ਆ ਉਹੀ ਜਿਹੜਾ ਆ ਉਹ ਆਪਣੇ ਆਪ ਦੇ ਉੱਤੇ ਅਡੋਪਟ ਕਰ ਲੈਂਦੇ। ਇਸ ਕਰਕੇ ਜਿਹੜੇ ਗੀਤ ਵਾ ਇਹ ਸਮਾਜ ਨੂੰ ਬਹੁਤ ਵੱਡੀ ਜਿਹੜੀ ਹੈ ਉਹ ਸੇਧ ਵੀ ਦਿੰਦੇ ਆ ਔਰ ਸਮਾਜ ਨੂੰ ਗਲਤ ਰਸਤੇ 'ਤੇ ਵੀ ਪਾਉਣ ਦੇ ਵਿੱਚ ਇਹਨਾਂ ਦਾ ਯੋਗਦਾਨ ਹੁੰਦਾ। ਇਸ ਕਰਕੇ ਜਿਸ ਕੌਮ ਦੇ ਅਗਰ ਆਪਾਂ ਗੀਤ ਸੁਣ ਲਈਏ, ਜਿਹੜੀ ਵੀ ਕੌਮ ਦੇ, ਉਹਦਾ ਤੁਸੀਂ ਭਵਿੱਖ ਦੇਖ ਸਕਦੇ ਆ ਕਿ ਬੱਚਿਆਂ ਦਾ ਕਿੱਧਰ ਨੂੰ ਜਾਊਗਾ। ਅਤੇ ਇਸ ਕਰਕੇ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਇਹਦੇ ਵਿੱਚ ਸਰੋਤਿਆਂ ਦਾ ਵੀ ਲੋੜ ਹੁੰਦੀ ਆ, ਕਿਉਂਕਿ ਜਿਹੜੀਆਂ ਕੰਪਨੀਆਂ ਆ ਫਿਰ ਕਮਰਸ਼ੀਅਲ ਹੋ ਜਾਂਦੀਆਂ ਆ, ਕਿਉਂਕਿ ਜਦੋਂ ਕੋਈ ਚੰਗੇ ਗੀਤ ਨੂੰ ਨਹੀਂ ਉਸ ਹਿਸਾਬ ਦੇ ਨਾਲ ਰਿਸਪੋਂਸ ਮਿਲਦਾ, ਨਹੀਂ ਉਸ ਹਿਸਾਬ ਦੇ ਨਾਲ ਸ਼ੇਅਰਿੰਗ ਮਿਲਦੀ, ਨਹੀਂ ਉਸ ਹਿਸਾਬ ਨਾਲ ਉਹਦਾ, ਕਿਉਂਕਿ ਇੱਕ ਗੀਤ ਤਿਆਰ ਕਰਨ ਦੇ ਵਿੱਚ ਇੱਦਾਂ ਨਹੀਂ ਹੈ, ਬਹੁਤ ਟੀਮ ਦਾ ਕੰਮ ਹੁੰਦਾ, ਪੈਸਾ ਬਹੁਤ ਲੱਗਦਾ, ਚਾਹੇ ਉਹ ਮਿਊਜ਼ਿਕ ਹੋਵੇ, ਚਾਹੇ ਵੀਡੀਓ ਹੋਵੇ, ਚਾਹੇ ਗੀਤਕਾਰ ਨੇ ਗੀਤ ਲਿਖਿਆ ਆ, ਇੱਕ ਟੀਮ ਹੁੰਦੀ ਹੈ। ਬਹੁਤ ਵੱਡਾ ਇਹ ਇੱਕ ਗੀਤ ਲਈ ਬਹੁਤ ਵੱਡੀ ਅਮਾਊਂਟ ਜਿਹੜੀ ਆ ਉਹ ਪੇ ਕਰਨੀ ਪੈਂਦੀ ਹੈ, ਅਤੇ ਜਦੋਂ ਉਹ ਅਮਾਊਂਟ ਦਾ ਵਾਪਸੀ ਨਹੀਂ ਆਉਂਦੀ ਕਿਸੇ ਵੀ ਤਰੀਕੇ ਦੇ ਨਾਲ, ਚਾਹੇ ਉਹ ਸਿੰਗਰ ਨੂੰ ਪ੍ਰੋਗਰਾਮ ਦੇ ਤੌਰ ਦੇ ਉੱਤੇ ਲਾਈਵ ਹੋਵੇ, ਚਾਹੇ ਉਹ ਯੂਟਿਊਬ ਜਾਂ ਇੰਸਟਾਗ੍ਰਾਮ ਦੇ ਉੱਤੋਂ ਹੋਣ ਵਾਲੀ ਕੋਈ ਕਮਾਈ ਹੈ, ਕਿਉਂਕਿ ਅੱਜ ਕੱਲ੍ਹ ਸਮਾਂ ਬਦਲ ਗਿਆ। ਅੱਗੇ ਕੈਸਟਾਂ ਸੀਡੀਆਂ ਵਿਕਦੀਆਂ ਸੀ, ਹੁਣ ਉਹ ਸਮਾਂ ਨਹੀਂ ਰਿਹਾ ਅਤੇ ਥੋੜ੍ਹਾ ਚੇਂਜ ਹੋ ਗਿਆ। ਚਲੋ ਮੌਕੇ ਦੇ ਹਿਸਾਬ ਦੇ ਨਾਲ, ਸਮੇਂ ਦੇ ਹਿਸਾਬ ਦੇ ਨਾਲ ਥੋੜ੍ਹੀ ਜਿਹੀ ਤਬਦੀਲੀ ਆਈ ਹੈ, ਤਾਂ ਸਰੋਤਿਆਂ ਨੂੰ ਵੀ ਚਾਹੀਦਾ ਕਿ ਲੱਗਦਾ ਕੁਛ ਨਹੀਂ ਹੈ, ਇੱਕ ਤੁਹਾਡਾ ਸ਼ੇਅਰ ਕਰਨ ਦੇ ਨਾਲ, ਚੰਗੀ ਚੀਜ਼ ਨੂੰ ਸ਼ੇਅਰ ਕਰਨ ਦੇ ਨਾਲ ਅਗਰ ਕੋਈ ਸਿੰਗਰ, ਅਗਰ ਕੋਈ ਬੱਚਾ ਪ੍ਰਮੋਟ ਹੁੰਦਾ ਤਾਂ ਉਹਦੇ ਵਿੱਚ ਗੁਰੇਜ਼ ਨਹੀਂ ਕਰਨਾ ਚਾਹੀਦਾ। ਮੈਂ ਦੇਖਿਆ ਕਿ ਲੋਕ ਜਿਹੜੇ ਆ ਉਹ ਸ਼ੇਅਰ ਕਰਨ ਨੂੰ ਵੀ ਮਤਲਬ ਇੱਦਾਂ ਸੋਚਦੇ ਆ ਕਿ ਮੈਂ ਕਿਉਂ ਕਰਾਂ, ਪਰ ਉਹਦੇ ਵਿੱਚ ਕੀ ਆ ਫਿਰ ਨਿਘਾਰ ਆ ਜਾਂਦਾ ਆ। ਜੇ ਚੰਗੀ ਚੀਜ਼ ਬੰਦਾ ਇਸੇ ਕਰਕੇ ਨਹੀਂ ਲਿਆਉਂਦਾ, ਫਿਰ ਉਹ ਮਾੜੇ ਪਾਸੇ ਵੱਲ, ਜੇ ਕੋਈ ਗਾਇਕ ਮਾੜਾ ਗੀਤ ਜਾਂ ਉਸ ਹਿਸਾਬ ਦਾ ਕਮਰਸ਼ੀਅਲ ਗੀਤ ਗਾਉਂਦਾ, ਫਿਰ ਉਹਦੇ ਵਿੱਚ ਉਹਨੂੰ ਤੁਸੀਂ ਦੋਸ਼ ਨਹੀਂ ਦੇ ਸਕਦੇ, ਕਿਉਂਕਿ ਉਹਦੇ ਵਿੱਚ ਸਾਡਾ ਦੋਸ਼ ਹੈ ਕਿ ਅਸੀਂ ਉਸ ਚੀਜ਼ ਨੂੰ ਪ੍ਰਮੋਟ ਕਰਦੇ ਹਾਂ, ਜਿਹੜੀ ਚੰਗੀ ਚੀਜ਼ ਹੈ ਉਹ ਪ੍ਰਮੋਟ ਨਹੀਂ ਹੋ ਰਹੀ। ਇਸ ਕਰਕੇ ਮੈਂ ਗਗਨਦੀਪ ਨੂੰ ਔਰ ਤਾਨੀਆ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਸ ਚੁੰਨੀ ਗੀਤ ਲਈ, ਕਿਉਂਕਿ ਇਹ ਜਿਸ ਕਲਮ ਦੇ ਥਰੂ ਲਿਖਿਆ ਗਿਆ ਉਹ ਆਲਰੇਡੀ ਆਪਣੇ ਆਪ ਦੇ ਵਿੱਚ ਇੱਕ ਯੂਨੀਵਰਸਿਟੀ ਸੀਗੇ ਸ਼ਬਦਾਂ ਦੀ, ਅਤੇ ਉਹਨਾਂ ਨੇ ਬਹੁਤ ਅੱਛਾ ਜਿਹੜਾ ਲਿਖਿਆ, ਸਮਾਜ ਨੂੰ ਬਹੁਤ ਕੁਝ ਦਿੱਤਾ। ਤੋ ਸਾਡੀਆਂ ਸ਼ੁਭ ਕਾਮਨਾਵਾਂ ਸਾਰਿਆਂ ਨੂੰ ਔਰ ਚੈਨਲ ਵਾਲਿਆਂ ਦਾ ਖਾਸ ਤੌਰ 'ਤੇ ਮਨਜਿੰਦਰ ਭਾਜੀ ਦਾ, ਨਰਿੰਦਰ ਮਾਹੀ ਜੀ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜਿੰਨੇ ਵੀ ਪੱਤਰਕਾਰ ਇਸ ਜਿਹੜੇ ਗੀਤ ਨੂੰ ਪ੍ਰਮੋਟ ਕਰਨ ਦੇ ਵਿੱਚ A T C news, Punjab seventy eight T V ਜਾਂ ਭਾਸਕਰ ਨਿਊਜ਼ ਜਾਂ ਹੋਰ ਵੀ ਜਿਹੜੇ ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਵਾਲੇ ਇਸ ਗੀਤ ਨੂੰ ਪ੍ਰਮੋਟ ਕਰਨਗੇ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ।
ਫਸਟ ਆਫ ਆਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਮੈਂ ਅਮਨ ਅਰੋੜਾ ਅੱਜ ਇਸ ਖਾਸ ਮੌਕੇ ਤੇ ਪਹੁੰਚੀ ਹਾਂ। ਗਰਚਾ ਮਿਊਜ਼ਿਕ ਇੰਸਟੀਚਿਊਟ ਨੂੰ ਤੇ ਅ, ਤਾਨੀਆ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਇੰਨਾ ਸੋਹਣਾ ਗੀਤ ਅ, ਪਹਿਲੀ ਗੱਲ ਤਾਂ ਗਾਇਆ ਹੈ। ਬਹੁਤ ਬਹੁਤ ਜ਼ਿਆਦਾ ਸੁਰੀਲੀ ਆਵਾਜ਼ ਹੈ, ਮੈਂ ਜਸਟ ਹੁਣੇ ਸੁਣ ਕੇ ਹਟੀ ਹਾਂ ਇਹਨਾਂ ਨੂੰ। ਤੇ ਅ, ਪਹਿਲਾਂ ਤਾਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਐਂਡ ਸੈਕੰਡ ਥਿੰਗ, ਮੀਡੀਆ ਨੇ ਜਿਹੜਾ ਰੋਲ ਪਲੇ ਕਰਦੇ ਆ ਹਮੇਸ਼ਾ, ਮੀਡੀਆ is always there, ਕਿਉਂਕਿ ਹਮੇਸ਼ਾ ਸਾਡੀ ਸੋਚ ਹੋਵੇ, ਸਾਡੇ ਥਾਟਸ ਹੋਣ, ਸਾਡੀਆਂ ਫੀਲਿੰਗਸ ਹੋਣ, ਕੁਝ ਵੀ ਹੋਵੇ, ਇਹਨਾਂ ਦਾ ਬਹੁਤ ਬੜਾ ਰੋਲ ਰਹਿੰਦਾ ਹੈ ਕਿ ਸਾਨੂੰ ਸਮਾਜ ਤੱਕ ਅੱਗੇ ਲੈ ਕੇ ਆਉਣ ਦੇ ਵਿੱਚ। So let's get started from the Garcha music industry, ਕਿ ਇਹਨਾਂ ਨੇ ਬਹੁਤ ਸਾਰੇ ਸੁਰੀਲੇ ਗਾਇਕ ਇਸ ਇੰਸਟੀਚਿਊਟ ਦੇ ਵਿੱਚੋਂ ਕੱਢੇ ਨੇ। ਐਂਡ ਸੈਕੰਡ ਥਿੰਗ ਹੈ ਕਿ ਮੈਂ ਖੁਦ ਵੀ ਅ, ਗਰਚਾ ਸਰ ਦੇ ਨਾਲ ਜਦੋਂ ਬੈਠਦੀ ਸੀ ਜਾਂ ਗੱਲਬਾਤ ਕਰਦੀ ਸੀਗੀ, ਉਹਨਾਂ ਨੇ ਮੈਨੂੰ ਕਾਫੀ ਕੁਝ ਗਾਈਡ ਕੀਤਾ ਤੇ ਦੂਰਦਰਸ਼ਨ ਚੈਨਲ ਤੱਕ ਲੈ ਕੇ ਜਾਣ ਦੇ ਵਿੱਚ ਵੀ ਉਹਨਾਂ ਦਾ ਬਹੁਤ ਬੜਾ ਹੱਥ ਰਿਹਾ, ਕਿਉਂਕਿ ਜੋ ਵੀ ਮੈਂ ਸਿੱਖਿਆ ਉਹਨਾਂ ਤੋਂ ਸਿੱਖਿਆ, ਮੈਂ ਕਦੀ ਨਹੀਂ ਉਹਨਾਂ ਨੂੰ ਭੁੱਲ ਸਕਦੀ। ਐਂਡ ਉਸ ਤੋਂ ਬਾਅਦ ਵੀ ਮੈਂ ਇਹਨਾਂ ਦੇ ਨਾਲ, ਪੂਰੀ ਟੀਮ ਦੇ ਨਾਲ ਮੈਂ ਅੱਜ ਵੀ ਅਟੈਚਡ ਹੈਗੀ ਹਾਂ। ਐਂਡ ਜਿੰਨੇ ਵੀ ਇਹਨਾਂ ਦੇ Song ਨੇ, ਜਿੰਨੇ ਵੀ ਇੱਥੋਂ ਸੁਰੀਲੇ ਗਾਇਕ ਨਿਕਲਦੇ ਨੇ, ਮਤਲਬ ਮੈਂ ਹਮੇਸ਼ਾ ਉਹਨਾਂ ਨੂੰ ਅਪਰੀਸ਼ੀਏਟ ਕਰਦੀ ਹਾਂ। ਐਂਡ ਇਹ ਕਹਿੰਦੇ ਨੇ ਕਿ ਜੋ ਹੀ ਅਸੀਂ ਬੀਜਾਂਗੇ ਉਹੀ ਅਸੀਂ ਵੱਢਾਂਗੇ। ਜੋ ਇਸ ਇੰਸਟੀਚਿਊਟ ਨੇ ਅ, ਬੀਜ ਬੋਇਆ ਹੈ ਅ, ਇੱਕ ਚੰਗੀ ਗਾਇਕੀ ਦਾ, ਜਿਵੇਂ ਕਿ ਇਹਨਾਂ ਨੇ ਕਿਹਾ ਕਿ ਅ, ਹਥਿਆਰਾਂ ਵਾਲੇ ਜਾਂ ਮਾਰੂ ਗਾਣੇ ਇਸ ਤਰ੍ਹਾਂ ਦੇ, ਜਿਨ੍ਹਾਂ ਦਾ ਕਿ ਨੌਜਵਾਨ ਦੇ ਉੱਤੇ ਬਹੁਤ ਬੜਾ ਅਸਰ ਪੈਂਦਾ ਹੈ, ਚਾਹੇ ਪੋਜ਼ੀਟਿਵ ਚਾਹੇ ਨੈਗੇਟਿਵ। ਨੈਗੇਟਿਵਿਟੀ ਅੱਜ ਕੱਲ੍ਹ ਜ਼ਿਆਦਾ ਫੈਲ ਰਹੀ ਹੈ ਤੇ ਉਹਦੇ ਵੱਲ ਤੁਹਾਨੂੰ ਅਟਰੈਕਸ਼ਨ ਅਟਰੈਕਟ ਹੋਣ ਦੀ ਜ਼ਰੂਰਤ ਨਹੀਂ ਪੈਂਦੀ, ਉਹ ਆਟੋਮੈਟਿਕਲੀ ਚੀਜ਼ਾਂ ਤੁਹਾਡੇ ਵਿੱਚ ਆ ਜਾਂਦੀਆਂ। ਪੋਜ਼ੀਟਿਵਿਟੀ ਜਾਂ ਚੰਗੀਆਂ ਚੀਜ਼ਾਂ ਵੱਲ ਲੈ ਕੇ ਆਉਣ ਦੇ ਲਈ ਐਫਰਟਸ ਲੱਗਦੀਆਂ ਨੇ, ਜਿਵੇਂ ਗਰਚਾ ਸਰ ਜੀ ਲਗਾ ਹੀ ਰਹੇ ਨੇ, ਸੋ ਇਹਨਾਂ ਦੀ ਟੀਮ ਲਗਾ ਰਹੀ ਹੈ। So definitely I just want to say you all must listen this song and share this song with everybody. ਜੋ ਵੀ ਇਹਨਾਂ ਦੀ Song ਦੇ ਵਿੱਚ ਜਿੰਨੇ ਵੀ ਵਰਡਿੰਗ ਹੈਗੀ ਆ, ਉਹਨਾਂ ਨੂੰ ਫੀਲ ਕਰੋ, ਕਿਉਂਕਿ ਜਿਹੜੇ ਸ਼ਬਦ ਹੈ, ਜਿਵੇਂ ਉਹਨੇ ਅਮਰਦੀਪ ਭਾਜੀ ਨੇ ਕਿਹਾ ਕਿ ਜਿਹੜੇ ਵਰਡਸ ਹੁੰਦੇ ਨਾ, ਉਹ ਇੱਕ ਫੀਲਿੰਗ ਹੁੰਦੀ ਆ, ਫੀਲਿੰਗ ਨੂੰ ਅਸੀਂ ਸ਼ੇਅਰ ਕਰਦੇ ਹਾਂ। ਅੱਜ ਵੀ ਜੇ ਅਸੀਂ ਗੱਲ ਕਰੀਏ ਪੁਰਾਣੇ ਸਿੰਗਰਸ ਦੀ ਜਾਂ ਉਹਨਾਂ ਦੇ ਪੁਰਾਣੇ ਸਿੰਗਰਸ ਦੇ ਜਿੰਨੇ ਵੀ ਗਾਣੇ ਹੁੰਦੇ ਸੀ, ਤੇ ਅਸੀਂ ਉਹਨਾਂ ਨੂੰ ਇੱਕ ਫੀਲਿੰਗ ਲੈ ਕੇ ਸੁਣਦੇ ਹਾਂ। ਕਹਿੰਦੇ ਨੇ ਕਿ ਅੱਜ ਵੀ ਪੰਦਰਾਂ ਵੀਹ ਸਾਲ ਪਿੱਛੇ ਅਸੀਂ ਚੱਲ ਜਾਈਏ ਅ, ਤੇ ਅਸੀਂ ਉਹਨਾਂ ਸ਼ਬਦਾਂ ਨੂੰ ਅਸੀਂ ਫੀਲ ਕਰ ਸਕਦੇ ਹਾਂ ਚੰਗੀ ਤਰ੍ਹਾਂ, ਤੇ ਉਹ ਫੀਲਿੰਗਸ ਚਾਹੇ ਉਹ ਖੁਸ਼ੀ ਦੇ ਵਿੱਚ ਚਾਹੇ ਅੱਥਰੂਆਂ ਦੇ ਵਿੱਚ ਸਾਡੇ ਉਹ ਵਹਿੰਦੀ ਹੈ ਕਿਤੇ ਨਾ ਕਿਤੇ। ਸੋ ਇਸੇ ਕਰਕੇ ਜਿਹੜੇ ਗੀਤਾਂ ਦੇ ਵਿੱਚ ਜਿਹੜਾ ਸ਼ਬਦਾਂ ਦਾ ਪ੍ਰਭਾਵ ਹੈ, ਅਸਰ ਹੈ, ਉਹ ਬਹੁਤ ਬਹੁਤ ਬੜਾ ਹੁੰਦਾ ਹੈ। ਇਸ ਕਰਕੇ ਮੈਂ ਕਹਿਣਾ ਚਾਹੂੰਗੀ, ਜਿਹੜਾ ਇਹ ਚੁੰਨੀ, ਜਿਹੜਾ ਇਹ ਪੋਸਟਰ ਦੇ ਉੱਤੇ ਲਿਖਿਆ ਹੋਇਆ ਚੁੰਨੀ, ਜਿਹੜਾ ਟਾਈਟਲ ਹੈ, ਪਹਿਲੀ ਗੱਲ ਤਾਂ ਇਹ ਮੈਨੂੰ ਸੁਣ ਕੇ ਬਹੁਤ ਪ੍ਰਾਊਡ ਫੀਲ ਹੋ ਰਿਹਾ, ਕਿਉਂਕਿ ਚੁੰਨੀ ਦੁਪੱਟਾ ਕੁੜੀਆਂ ਦਾ ਇੱਕ ਗਹਿਣਾ ਹੀ ਆ। ਮੈਂ ਇਹਨੂੰ ਕਹੂੰਗੀ ਇਹ ਅਸਲੀ ਔਰਨਾਮੈਂਟ ਹੈਗਾ। ਜੇ ਤੁਸੀਂ ਇਹਨੂੰ ਸੰਭਾਲ ਕੇ ਰੱਖੋਗੇ, then definitely you will get more respect in the society or in the world. Thank you very much, and once again uh, I want to say congratulate to Garcha Music uh, Institute and uh, uh, to Tania beta, God bless you. And uh, ਮੈਂ ਚਾਹਾਂਗੀ ਕਿ ਤੁਸੀਂ ਗਰਚਾ ਸਰ ਦੀ ਜਿਹੜੀ ਸੋਚ ਹੈ, ਅ, ਉਹਨਾਂ ਨੂੰ ਤੁਸੀਂ ਬਹੁਤ ਅੱਗੇ ਤੱਕ ਲੈ ਕੇ ਜਾਓਗੇ। Once again, congratulations to everyone. Thank you so much.
Thank
ਸੋ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇੱਥੇ ਜਿੰਨੇ ਵੀ ਮੇਰੇ ਸੀਨੀਅਰ ਸਰੋਤੇ ਆਏ ਆ, ਉਹਨਾਂ ਦਾ ਵੀ ਤਹਿ ਦਿਲੋਂ ਮੈਂ ਧੰਨਵਾਦ ਕਰਦੀ ਹਾਂ। ਸੋ ਇਹ ਗੀਤ ਮੈਨੂੰ ਗਗਨਦੀਪ ਗਰਚਾ ਸਰ ਦਾ ਵੀ ਮੈਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਸ ਗੀਤ ਲਈ ਮੇਰੀ ਆਵਾਜ਼ ਨੂੰ ਸਿਲੈਕਟ ਕੀਤਾ। ਸੋ ਇਸ ਗੀਤ ਨੂੰ ਬਣਾਇਆ, ਮਿਊਜ਼ਿਕ ਦਿੱਤਾ, ਆਰ ਬੀ ਮਿਊਜ਼ਿਕ ਦਾ ਵੀ ਮੈਂ ਧੰਨਵਾਦ ਕਰਦੀ ਹਾਂ। ਇਹ ਗੀਤ ਮੇਰੇ ਉਸਤਾਦ ਜੋਗਾ ਸਿੰਘ ਗਰਚਾ ਜੀ ਦਾ ਇੱਕ ਸਮਾਜ ਨੂੰ ਸੁਨੇਹਾ ਆ ਕਿ ਸੱਭਿਆਚਾਰ ਨੂੰ ਕਿਵੇਂ ਬਚਾਇਆ ਜਾਵੇ, ਨੰਗੇਸ਼ ਗੀਤ ਜਿਹੜੇ ਅੱਜ ਕੱਲ੍ਹ ਲੱਚਰ ਗਾਇਕੀ ਚੱਲਦੀ ਆ, ਉਹ ਤੋਂ ਕਿੱਦਾਂ ਗੁਰੇਜ਼ ਕੀਤਾ ਜਾਵੇ। ਸੋ ਮੈਂ ਇਹ ਵੀ ਅੱਜ ਪ੍ਰੋਮਿਸ ਕਰਦੀ ਹਾਂ ਕਿ ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਮੈਂ ਨੰਗੇਸ਼ ਜਿਹੜੇ ਅੱਜ ਕੱਲ੍ਹ ਚੱਲਦੇ ਆ, ਕਦੀ ਹਥਿਆਰ ਨਹੀਂ ਚੁੱਕਾਂਗੀ ਅਤੇ ਲੱਚਰਤਾ ਜਿਹੜੇ ਗੀਤ ਆ ਚੱਲਦੇ ਆ, ਉਹ ਮੈਂ ਕਦੀ ਗਾਵਾਂਗੀ ਨਹੀਂ। ਸੋ ਮੈਂ ਆਪਣੇ ਜੋਗਾ ਸਿੰਘ ਗਰਚਾ ਜੀ ਦੀ ਸੋਚ ਜਿਹੜੀ ਉਹਨੂੰ ਹਮੇਸ਼ਾ ਅੱਗੇ ਰੱਖੂੰਗੀ ਅਤੇ ਇੱਦਾਂ ਦੇ ਕਦੀ ਗੀਤ ਮੈਂ ਗਾਊਂਗੀ ਨਹੀਂ।
ਇਸ ਗੀਤ ਦਾ ਕੋਈ ਮੁਖੜਾ ਸੁਣਾ ਦਿਓ ਜੀ।
ਠੀਕ ਆ। ਹਾਂ, ਮੇਰੀ ਚੁੰਨੀ ਨੂੰ ਬਚਾ ਲਓ ਵੇ ਪੰਜਾਬੀਓ, ਗਾਉਣ ਵਾਲਿਆਂ ਨੇ ਕੀਤਾ ਲੀਰੋ ਲੀਰ ਵੇ। ਮੇਰੀ ਚੁੰਨੀ ਨੂੰ ਬਚਾ ਲਓ ਵੇ ਪੰਜਾਬੀਓ, ਕੁਝ ਗਾਇਕਾਂ ਨੇ ਕੀਤਾ ਲੀਰੋ ਲੀਰ ਵੇ। ਮੇਰਾ ਫੀਤਿਆਂ ਦੇ ਨਾਲ ਲੱਕ ਮਿਣ ਕੇ ਪੁੱਠੀ ਲਿਖੀ ਜਾਂਦੇ ਮੇਰੀ ਤਕਦੀਰ ਵੇ। ਮੇਰੀ ਚੁੰਨੀ ਨੂੰ ਬਚਾ ਲਓ ਵੇ ਪੰਜਾਬੀਓ, ਗਾਉਣ ਵਾਲਿਆਂ ਨੇ ਕੀਤਾ ਲੀਰੋ ਲੀਰ ਵੇ। ਮੇਰੀ ਚੁੰਨੀ ਨੂੰ ਬਚਾ ਲਓ ਵੇ ਪੰਜਾਬੀਓ, ਕੁਝ ਗਾਇਕਾਂ ਨੇ ਕੀਤਾ ਲੀਰੋ ਲੀਰ ਵੇ।